ਹੈਲੋ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਦੋਸਤ ਵਧੀਆ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਓ ਬਾਈ ਜੀ, ਆਪਾਂ ਫਿਰ ਦੇਖੀਏ ਅੱਜ ਕਿੱਥੇ ਕਿੱਥੇ ਕਬੱਡੀ ਦੇ ਮੈਚ ਹੋਣਗੇ। ਸਭ ਤੋਂ ਪਹਿਲਾਂ ਦੋਸਤੋ, ਅੱਜ ਵਧੀਆ ਕਬੱਡੀ ਦੇ ਮੈਚ ਕਰਵਾਏ ਜਾਣਗੇ ਪਿੰਡ ਟਾਹਲੀ ਵਾਲਾ ਬੌਂਦਲਾਂ, ਜ਼ਿਲ੍ਹਾ ਫਾਜ਼ਿਲਕਾ ਵਿਖੇ। ਇੱਥੇ ਅੱਜ ਆਲ ਓਪਨ ਦੇ ਮੈਚ ਹੋਣੇ ਨੇ। ਆਲ ਓਪਨ ਦੇ ਲਈ ਪਹਿਲਾ ਇਨਾਮ ਤੇ ਇੱਕੀ ਹਜ਼ਾਰ ਤੇ ਦੂਜਾ ਇਨਾਮ ਤੇ ਤੇਰਾਂ ਹਜ਼ਾਰ ਰੁਪਇਆ ਰੱਖਿਆ ਗਿਆ ਹੈ। ਤੇ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਤੁਸੀਂ ਦੇਖ ਸਕਦੇ ਹੋ ਫੋਰ ਕੇ ਜੰਕਸ਼ਨ ਲਾਈਵ ਤੇ। ਉਸ ਤੋਂ ਅੱਗੇ ਦੋਸਤੋ, ਅੱਜ ਵਧੀਆ ਕਬੱਡੀ ਦੇ ਸ਼ੋਅ ਮੈਚ ਹੋਣਗੇ। ਇਹ ਕਬੱਡੀ ਦੇ ਸ਼ੋਅ ਮੈਚ ਹੋਣੇ ਨੇ ਪਿੰਡ ਟਪਿਆਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ, ਜਿੱਥੇ ਕਿ ਅੱਜ ਆਜ਼ਾਦ ਕਬੱਡੀ ਕਲੱਬ ਟਪਿਆਲਾ ਅਤੇ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲਾ। ਦੂਸਰਾ ਸ਼ੋਅ ਮੈਚ ਹੋਵੇਗਾ ਆਜ਼ਾਦ ਕਬੱਡੀ ਕਲੱਬ ਟਪਿਆਲਾ ਅਤੇ ਬਾਪੂ ਜਸਕਰਨ ਸ਼ਾਹ ਕਬੱਡੀ ਕਲੱਬ ਪੰਡੋਰੀ ਬੜੈਂਚ। ਸੋ ਇਹ ਦੋ ਸ਼ੋਅ ਮੈਚ ਹੋਣਗੇ। ਤੇ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ ਪੰਜਾਬ ਸੱਤ ਟੀਵੀ ਤੇ। ਉਸ ਤੋਂ ਅੱਗੇ ਦੋਸਤੋ, ਅੱਜ ਇੱਕ ਹੋਰ ਵਧੀਆ ਕਬੱਡੀ ਦਾ ਸ਼ੋਅ ਮੈਚ ਹੋਣਾ ਹੈ, ਜੋ ਕਿ ਪਿੰਡ ਗੁੱਜਾ ਪੀਰ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਵੇਗਾ। ਇੱਥੇ ਅੱਜ ਬਾਬਾ ਬਿਧੀ ਚੰਦ ਜੀ ਸਪੋਰਟਸ ਕਲੱਬ ਸੁਰ ਸਿੰਘ ਅਤੇ ਮੀਰੀ ਪੀਰੀ ਕਬੱਡੀ ਕਲੱਬ ਸਤਲਾਣੀ ਸਾਹਿਬ ਦੀਆਂ ਟੀਮਾਂ ਖੇਡਣਗੀਆਂ। ਤੇ ਦੋਸਤੋ, ਇਸ ਸ਼ੋਅ ਮੈਚ ਦਾ ਲਾਈਵ ਚੱਲੇਗਾ ਪੰਜਾਬ ਸੱਤ ਟੀਵੀ ਤੇ। ਉਸ ਤੋਂ ਅੱਗੇ ਦੋਸਤੋ, ਅੱਜ ਇੱਕ ਹੋਰ ਵਧੀਆ ਕਬੱਡੀ ਦਾ ਸ਼ੋਅ ਮੈਚ ਹੋਣਾ ਹੈ, ਜੋ ਕਿ ਪਿੰਡ ਖਾਲੜਾ, ਜ਼ਿਲ੍ਹਾ ਤਰਨਤਾਰਨ ਵਿਖੇ ਹੋਵੇਗਾ। ਇੱਥੇ ਅੱਜ ਮਾਝਾ ਸਪੋਰਟਸ ਕਲੱਬ ਘਰਿਆਲਾ ਅਤੇ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਦੀਆਂ ਟੀਮਾਂ ਖੇਡਣਗੀਆਂ। ਤੇ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ ਮਾਝਾ ਕਬੱਡੀ ਟੀਵੀ ਤੇ। ਤੇ ਮਿੱਤਰੋ, ਅੱਜ ਇਹ ਚਾਰ ਕੁ ਜਗ੍ਹਾ ਤੇ ਕਬੱਡੀ ਦੇ ਮੈਚ ਹੋਣੇ ਸੀ। ਤੇ ਬਾਕੀ ਇਦਾਂ ਹੀ ਹੋਰ ਕਬੱਡੀ ਕੱਪਾਂ ਦੀ ਜਾਣਕਾਰੀ ਦੇ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤੋਂ ਇਲਾਵਾ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।